ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਮੋੜ ਪਹੁੰਚੇ ਆ ਜੀ, ਬਾਈ ਦੇ ਰੈਗੂਲਰ ਆ ਰਹੇ ਆ ਜੀ, ਪਰ ਅੱਜ ਕੋਈ ਵੀਡੀਓ ਪਾਉਣ ਵਾਲੀ ਗੱਲ ਤਾਂ ਨਹੀਂ ਸੀ, ਪਰ ਤੁਹਾਨੂੰ ਦਿਖਾਉਣਾ ਹੈ ਬਈ ਬਾਈ ਆਪਣੇ ਨਾਲ ਬਹੁਤ ਟਾਈਮ ਦਾ ਜੁੜਿਆ। ਤੇ ਉਹ ਗਾਂ ਚਲੋ ਆਪਾਂ ਟੀਕਾ ਅੱਜ ਇਹਦੇ ਇਹਦੇ ਸਪੈਸ਼ਲ ਅੱਜ ਤਾਂ ਇਹਦੇ ਆਈ ਕਰਨ ਆਏ ਸੀਗੇ। ਉਹ ਗਾਂ ਦੇ ਦਿਨ ਟੱਪ ਗਿਆ ਜੀ। ਜਿਹੜੀਆਂ ਆਹ ਦੋ ਵਹਿੜਾਂ ਤੁਹਾਨੂੰ ਇਹੀ ਦਿਖਾ ਰਹੇ ਆ ਵੀ ਆਹ ਦੋ ਵਹਿੜਾਂ ਬਾਈ ਛੱਡਦਾ ਸੀ ਕਿਸੇ ਟਾਈਮ, ਵੀ ਇਹ ਕਹਿੰਦਾ ਸੀ ਯਾਰ ਵੀ ਜਾਂ ਤਾਂ ਵੇਚ ਦੇਣੀਆਂ ਡਾਕਟਰ ਤੇ ਜਾਂ ਆਪਾਂ ਛੱਡ ਦੇਣੀਆਂ। ਬਾਈ ਕਹਿੰਦਾ ਹੱਲ ਨਹੀਂ ਹੁੰਦਾ ਗਾ ਕੋਈ ਵੀ। ਘੱਟੋ ਘੱਟ ਮੇਰੇ ਹਿਸਾਬ ਨਾਲ ਨਾ ਬਾਹਲਾ ਤਾਂ ਛੇ ਛੇ ਸੱਤ ਸੱਤ ਵਾਰੀ ਟੀਕੇ ਭਰਾਏ ਵੇ ਸੀ ਦੋਵਾਂ ਦੇ। ਤੇ ਹੁਣ ਰੱਬ ਦੀ ਕਿਰਪਾ ਨਾਲ ਇਹ ਸੂਈਆਂ ਵੀਆਂ ਜੀ ਦੋਵੇਂ। ਉਹ ਦੇਖੋ ਸਾਹਮਣੇ ਬੱਚੇ, ਵੱਛੀਆਂ ਹੀ ਆ ਦੋਵੇਂ, ਇਹ ਦੋਵੇਂ ਵੱਛੀਆਂ ਜੀ।
ਬੱਚੀਆਂ ਹੀ।
ਠੀਕ ਹੈ, ਤੇ ਪਹਿਲੇ ਪਹਿਲੇ ਟੀਕੇ ਤੇ ਆਪਾਂ ਗੱਭਣ ਕਰ ਦਿੰਗੇ ਜੀ। ਮੈਂ ਇਹਨਾਂ ਦੇ ਗਵਾਂਢੀਆਂ ਦੇ ਆਇਆ ਸੀਗਾ ਤੇ ਉਹ ਮੁੰਡਾ ਮੈਨੂੰ ਇੱਧਰ ਲੈ ਆਇਆ, ਕਹਿੰਦਾ ਵੀ ਡਾਕਟਰ ਨੂੰ ਦਿਖਾਉਣੇ ਆ, ਤੇ ਮੈਂ ਬਾਈ ਨੂੰ ਕਿਹਾ ਵੀ ਗੱਭਣ ਹੋ ਜਾਣਗੀਆਂ। ਤੇ ਬਾਈ ਤੋਂ ਪੁੱਛਦੇ ਆ ਕਿਵੇਂ ਹੋਇਆ ਸੀ ਬੱਬੂ?
ਬਾਈ ਬਹੁਤ ਵਧੀਆ ਹੋਇਆ, ਧੰਨਵਾਦ ਤੇਰਾ। ਸਾਲ ਡੇਢ ਸਾਲ ਹੋ ਗਿਆ ਬਾਈ ਤੈਨੂੰ।
ਹਾਂ,
ਉਹ ਦਿਨ ਆਹ ਮੈਂ ਵੱਛੀ ਆ ਚੈੱਕ ਕਰਨ ਆਇਆ ਸੀਗਾ ਵੀ ਉਹ ਡਾਕਟਰਾਂ ਸੀ ਲਗਭਗ ਨੱਬੇ ਪਰਸੈਂਟ ਗੱਭਣ ਆ।
ਠੀਕ ਹੈ। ਹਾਂ,
ਤੂੰ ਟੈਕ ਕੀਤੀ ਚੈੱਕ ਤੋਂ ਅਗਾ ਫੰਡਰ ਆ ਇਹ।
ਖਾਲੀ ਸੀ। ਹਾਂ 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 ਹਾਂ
ਹਾਂ ਖਾਲੀ, ਮੈਂ ਕਿਹਾ ਕਿ ਵੇਚਣੀ ਆ, ਆ ਫੜਾਉਣੀਆਂ ਹੀ ਆ, ਇੱਕ ਇਹ ਆ, ਇੱਕ ਆ ਖੜੀ ਆ, ਇੱਕ ਆਪਾਂ ਵੇਚਤੀ ਗੋਨਿਆਂ ਨੇ ਨੂੰ ਤੇ ਰਹੀ ਕੋਈ ਨਹੀਂ ਸੀਗੀ।
ਹਾਂ। ਅੱਛਾ, ਰਹੀ ਕੋਈ ਨਹੀਂ ਸੀਗੀ।
ਆਹ ਤੂੰ ਆਖਿਆ ਸੀ ਮੈਨੂੰ ਵੀ ਜਦੋਂ- ਜਦੋਂ ਟੀਕਾ ਭਰਨਾ ਵੀ ਸਵੇਰੇ ਟੀਕਾ ਭਰੂੰਗਾ ਮੈਂ ਇਹਦੇ ਤਾਰਾਂ ਦੀ ਸੀ ਉਹਦੇ, ਇਹ ਉੱਥੇ ਤੇ ਗੱਭਣ ਹੋ ਗਈ।
ਹਾਂ, ਤਾਰਾਂ ਦੇਈ ਜਾਂਦੀ ਸੀ। ਉਹਦੇ ਟੀਕਾ ਨਹੀਂ ਭਰ ਕੇ ਗਿਆ ਸੀ ਮੈਂ।
ਨਾ ਦੂਜੇ ਦਿਨ ਭਰਿਆ ਟੀਕਾ, ਉਸ ਤੇ ਗੱਭਣ ਹੋ ਗਈ।
ਹਾਂ, ਉਸੇ ਤੇ ਹੋ ਗਈ।
ਉਦੋਂ ਬਾਅਦ ਆਦੇ ਭਰਿਆ ਇਹ ਗੱਭਣ ਹੋ ਗਈ, ਉਦੋਂ ਬਾਅਦ ਉਹ ਖੜੀ।
ਹਾਂ, ਉਹ ਖੜੀ।
ਹਾਂ ਤਿੰਨੇ ਗੱਭਣਾਂ ਇੱਥੇ ਟੀਕੇ ਤੇ, ਇੱਕ ਟੀਕੇ ਤੇ ਹੋਈਆਂ ਨੇ।
ਹਾਂ, ਤੇ ਇੱਕ ਮੇਲਾ ਤਾਂ ਆਪਾਂ ਦੇਤੀ ਸੀ ਹਨਾ,
ਇੱਕ ਉਹ ਦੇਤੀ ਗੋਨਿਆਂ ਨੂੰ, ਇੱਕ ਪਿੰਡ ਦਿੱਤੀ ਖੜੀ ਆ, ਸਤਾਰਾਂ ਮਹੀਨੇ ਗੱਭ ਹੋਈ ਖੜੀ ਆ।
ਇੱਕ ਪਿੰਡ ਦਿੱਤੀ ਖੜੀ ਆ। ਹਾਂ, ਮੰਨ ਲਓ ਚਾਰ ਪੰਜ ਪਸ਼ੂ, ਪੰਜ ਪਸ਼ੂ ਵੀ ਇੱਕੇ ਇੱਕੇ ਟੀਕੇ ਤੇ ਪਸ਼ੂ ਗੱਭਣ ਹੋ ਗਏ ਆ ਸਾਰੇ।
ਹਾਂ ਪੰਜ ਚਾਰ ਪੰਜ ਬਹੂ ਸੀਗੇ ਮੇਰੇ, ਇੱਕ ਇੱਕ ਟੀਕੇ ਤੇ ਬਹੁਤ ਬਹੁਤ ਧੰਨਵਾਦ ਤੇਰਾ।
ਹਾਂ, ਆਹ ਤਾਂ ਬਹੁਤ ਰਿਪੀਟਰ ਸੀ ਹਨਾ।
ਆਹ ਦਾ ਛੱਡਣਾ ਚ ਨਾ, ਇਹ ਛੱਡਣਾ ਚ ਸੀ ਮੈਂ ਕਿਹਾ ਦਫਾ ਹੋਏ ਦੋ ਢਾਈ ਢਾਈ ਸਾਲ ਦੀਆਂ ਸਾਂਭ ਲਈਆਂ।
ਹਾਂ, ਇਹ ਛੱਡਣ ਵਾਲੇ। ਹਾਂ ਹਾਂ, ਅੱਛਾ, ਅੱਕਿਆ ਸੀਗਾ ਪੂਰਾ।
ਉਹ ਤਾਂ ਸਵੈਟ ਸੀ, ਦੁੱਧ ਪੀਂਦੇ ਸੀਗੇ, ਇਹਨਾਂ ਤੱਕ ਕਿਹਾ ਸੀ ਮੈਂ ਇਹਦਾ ਤੂੰ ਤੇ ਤੂੰ ਕਹਿਤਾ ਮੈਨੂੰ ਵੀ ਚੱਲ ਟੀਕਾ ਭਰ ਕੇ ਵੇਖ ਲੈਣਾ ਇੱਕ, ਮੈਂ ਚੱਲ ਇੱਕ ਵਾਰੀ ਹੋਰ ਵੇਖ ਲੈ, ਉਸੇ ਤੇ ਰਹਿ ਗਈ।
ਹਾਂ
ਫਿਰ ਜਦ ਕੁਦਰਤ ਮਹਾਰਾਜ ਦੀ ਉਦੋਂ ਦੋ ਤਿੰਨ ਮਹੀਨੇ ਪਿੱਛੋਂ ਆਹ ਬੜੀ ਤੇ ਫਿਰ ਦੋ ਮਹੀਨੇ ਦੀ ਇਹ ਰਹਿ ਗਈ, ਇਹ ਸਾਰੀਆਂ ਹੀ ਬਣ ਗਈਆਂ।
ਹਾਂ, ਇਹ ਗੱਭਣ ਹੋ ਗਈ।
ਹਾਂ ਬਹੁਤ ਬਹੁਤ ਧੰਨਵਾਦ।
ਹਾਂ, ਸਾਰੀਆਂ ਹੀ ਬਣ ਗਈਆਂ ਹਨਾ। ਤੇ ਹੁਣ ਤਾਂ ਚੱਲ ਆਪਣਾ ਸਰਕਲ ਉਹਦਾ ਚੱਲੀ ਜਾਂਦਾ, ਸਹੀ ਹੈ ਨਾ।
ਹਾਂ ਨਾ ਉਹਦੇ ਬਾਅਦ ਸੱਦਿਆ ਨਹੀਂ ਕਿਸੇ ਨੂੰ। ਮੇਰੇ ਪਿੰਡ ਤੋਂ ਕਿੰਨੇ ਟੀਕੇ ਭਰਿਆ ਕਿੰਨੇ ਦਾ ਉਹ ਹਰਦੀਪਾ ਮੈਨੂੰ ਆਇਆ ਤੂੰ ਬਚਾਤਾ ਯਾਰ, ਟੀਕੇ ਭਰਾ ਭਰਾ ਹੰਭ ਗਏ ਸੀਗੇ।
ਹਾਂ ਹਾਂ, ਸਾਰੇ ਤੂੰ ਹੀ ਦੱਸਿਆ। ਹਾਂ
ਉਹ ਕਈ ਵਾਰੀ ਮਿਲਦਾ ਸਾਰੇ ਗੁਣ ਗਾਉਂਦੇ ਆ ਬਾਈ, ਤੇ ਆਪਣਾ ਕੀ ਹਰਜ ਆ ਬਾਈ, ਆਪਾਂ ਤਾਂ ਹੀ ਦੱਸ ਦਿੰਦੇ ਆ ਕਈ ਵਾਰ ਹੂੰ, ਨੰਬਰ ਦੇ ਦਈਦਾ, ਚਲੋ ਪਤਾ ਨਹੀਂ।
ਹਾਂ ਹਾਂ, ਨੰਬਰ ਦੇਤਾ। ਹਾਂ, ਸਹੀ ਸਹੀ ਗੱਲ ਹੈ। ਹਾਂ, ਤੇ ਬਹੁਤ ਘਰ ਲਵਾਏ ਆ ਬਈ ਬਾਈ ਨੇ ਮੇਰੇ ਨਾਲ, ਤੇ ਪਰ ਸਕਸੈਸ ਹੋਇਆ ਰੱਬ ਦੀ ਕਿਰਪਾ ਨਾਲ ਸਾਰੇ ਪਸ਼ੂ।
ਹੂੰ
ਇੱਕ ਤੇ ਮੋੜ ਪਿੰਡ ਦੀ ਹੋਰ ਵੀ ਵੀਡੀਓ ਪਾਈ ਸੀ ਝੋਟੀਆਂ ਵਾਲੀ ਤੁਹਾਨੂੰ, ਉਹ ਵੀ ਇਹ ਬਾਈ ਨੇ ਨੰਬਰ ਦਿੱਤਾ ਸੀ ਉਹਨਾਂ ਨੂੰ, ਇਹਨਾਂ ਦੇ ਗਵਾਂਢੀ ਆ, ਤੇ ਉਹ ਵੀ ਮੰਨ ਕੇ ਚਲੋ ਗੱਭਣ ਆ ਜੀ। ਉਹ ਦੋਵੇਂ ਸਾਰੇ ਪਸ਼ੂ ਹੀ ਗੱਭਣ ਆ ਉਹਨਾਂ ਦੇ ਝੋਟੀਆਂ। ਚਲੋ ਕੋਈ ਸੌ ਚੋਂ ਇੱਕ ਤਾਂ ਹੋ ਸਕਦਾ ਜੀ ਵੀ ਨਾ ਰਵੇ, ਕਈ ਵਾਰੀ ਹੋ ਜਾਂਦੀ ਹੈ ਦਿੱਕਤ। ਤੇ ਪਰ ਬਾਈ ਦੇ ਜਦੋਂ ਆਪਾਂ ਸ਼ੁਰੂ ਚ ਆਉਣ ਲੱਗੇ ਆ।
ਨਹੀਂ ਨਹੀਂ ਇਹਦੀ ਗਾਰੰਟੀ ਤਾਂ ਮੈਂ ਦਿੰਦਾ, ਜੇ ਟੀਕਾ ਦਿਨ ਲੱਗ ਭਰ ਕੇ ਤੂੰ ਕਹਿੰਦਾ ਦਿਨ ਲੱਗਿਆ ਲਾ, ਉਹ ਦਿਨ ਦਾ ਲਿਖਿਆ ਹੀ ਹੁੰਦਾ।
ਹਾਂ,
ਉਹ ਉਹ ਦਿਨ ਦਾ ਆ ਲੈ ਤੂੰ ਉਹਦੇ ਕਿਹਾ ਸੀ ਮੈਨੂੰ ਵੀ ਆਹ ਅੱਜ ਦਾ ਆਹ ਟੀਕਾ ਦਿਨ ਵਾਲਾ ਹੁਣ ਟੱਪਿਆ ਕਹਿੰਦੇ ਡੇਢ ਮਹੀਨਾ ਹੋ ਗਿਆ।
ਠੀਕ ਹੈ, ਠੀਕ। ਹਾਂ ਹਾਂ, ਦਿਨ ਟੱਪ ਗਿਆ। ਹਾਂ, ਡੇਢ ਮਹੀਨਾ ਹੋ ਗਿਆ ਨਾ।
ਇਹ ਤਾਂ ਮੈਂ ਤਾਂ ਦੱਸਤਾ, ਜਿਵੇਂ ਇਹਦਾ ਅੱਜ ਕਹਿੰਦਾ ਕੱਚੀ ਪੱਕੀ, ਇਹਦਾ ਵੱਖਰੀ ਗੱਲ ਹੈ, ਜਿਹਨੇ ਤੂੰ ਦਿਨ ਕਹਿੰਦਾ ਉਹਦਾ ਲਿਖੇ ਹੁੰਦੇ ਆ।
ਹਾਂ ਹਾਂ, ਵੀ ਜਿਹੜਾ ਮੈਂ ਕਹਿਤਾ ਵੀ ਦਿਨ ਲਿਖ ਲਓ, ਉਹ ਗੱਭਣ ਹੈ, ਉਹ ਗੱਭਣ ਆ।
ਉਹ ਲਓ ਗੱਭਣ ਉਹਦਾ ਮੈਂ ਗਾਰੰਟੀ ਦਿੰਦਾ, ਲੈ ਲਿਖ ਕੇ ਗਾਰੰਟੀ ਦਿੰਦਾ।
ਹਾਂ ਹਾਂ ਹਾਂ
ਮੈਨੂੰ ਇਹ ਉਹਨੇ ਪੁੱਛਿਆ ਸੀ ਮੇਰੇ ਪਿੰਡ ਆਏ ਨੇ, ਮਤਲਬ ਟੀਕਾ ਭਰਾ ਕੇ ਵੇਖੋ ਇਹ ਗੱਲ, ਜੇ ਨਾ ਤਾਂ ਵਿਹੜਿਆਂ ਦੇ ਭਰੇ ਇੱਥੇ ਜਦ ਕਹਦਾ ਇਹ ਮੈਂ ਗੱਭਣ ਹੋਈ ਖੜੀ ਆ।
ਹਾਂ, ਇਹ ਵੀ ਗੱਭਣ ਹੋ ਗਈ ਹੈ ਨਾ। ਹਾਂ, ਸੱਚ ਸੱਦਿਆ ਹੀ ਤੂੰ ਆ ਜਿਹੜਾ ਮੈਨੂੰ ਭੇਜਿਆ ਸੀ ਇਹਨਾਂ ਦੇ ਨਾ।
ਹਾਂ ਗੱਭਣ ਆ, ਭੇਜਿਆ ਸੀ। ਹਾਂ ਗੱਭਣ, ਹਾਂ ਗੱਭਣ ਨੇ ਇੱਥੇ ਉਹ ਦੁੱਧ ਲੈਣ ਆਉਂਦੇ ਉਹ ਮੈਂ ਬਹੁਤ ਬਚ ਗਏ ਬਾਈ, ਟੀਕੇ ਭਰਾ ਭਰਾ ਹੰਭ ਗਏ ਸੀ।
ਹਾਂ, ਗੱਭਣ ਆ ਉਹ। ਫਿਰ ਮੈਂ ਤਾਂ ਆਇਆ ਨਹੀਂ ਨਾ ਉਦੋਂ ਬਾਅਦ ਚੈੱਕ ਕਿਸੇ ਹੋਰ। ਹਾਂ, ਨਹੀਂ ਨਹੀਂ, ਉਹ ਤਾਂ ਵਾਹਵਾ ਟੀਕੇ ਭਰਾਈ ਬੈਠੇ ਸੀ, ਬੰਦੇ ਵੀ ਗਰੀਬ ਸੀ ਵਿਚਾਰੇ।
ਹੂੰ ਓਏ ਬੰਦੇ ਗਰੀਬ ਸੀ, ਮੈਂ ਕਿਹਾ ਇੱਕ ਵਾਰੀ ਮੈਨੂੰ ਆਂਹਦੇ ਬਾਈ ਨਾ ਤਾਂ ਇਹ ਛੱਡਣ ਜੋਗੇ ਨਾ ਮੁਸਲਿਆਂ ਨੂੰ ਵੇਚਣ ਜੋਗੇ ਆ, ਤੇ ਮੈਂ ਕਿਹਾ ਉਹ ਮੁੰਡੇ ਨੂੰ ਸੱਦ ਕੇ ਭਰਾ ਦਿੰਨੇ ਆ ਆਪਾਂ।
ਹਾਂ
ਮੈਂ ਚੱਲ ਫੋਨ ਕਰਦੀ, ਮੈਂ ਚੱਲ ਫੋਨ ਕਰਦਾ, ਚਲੋ ਉਹਦਾ ਭਲਾ ਹੋਇਆ ਗਰੀਬ ਬੰਦਾ ਕੋਈ ਵੀ ਹਨਾ ਐਂ ਹੁੰਦਾ।
ਹਾਂ ਹਾਂ, ਗਰੀਬ ਬੰਦੇ ਦਾ ਭਲਾ ਹੋ ਗਿਆ, ਸਹੀ ਗੱਲ ਹੈ ਜੀ।
ਹੂੰ ਬਹੁਤ ਬਾਈ ਧੰਨਵਾਦ।
ਬਸ ਤੁਹਾਨੂੰ ਇਹੀ ਦਿਖਾਉਣਾ ਸੀਗਾ ਜੀ, ਬਾਈ ਨਾਲ ਪਿਆਰ ਬਹੁਤ ਹੈ ਤੇ ਉਦੋਂ ਤੋਂ ਰੈਗੂਲਰ ਹੀ ਆਪਾਂ ਨੂੰ ਬਾਈ ਸਾਦਾ ਤੇ ਪਸ਼ੂ ਸਾਰੇ ਗੱਭਣ ਆ ਜੀ।
ਉਹ ਡਾਕਟਰ ਨੇ ਘਰੇ ਆਇਆ
ਕੋਈ ਡਾਕਟਰ ਨਹੀਂ ਆਇਆ ਉਦੋਂ ਬਾਅਦ, ਨਾ ਹੀ ਇਹ ਕਹਿੰਦਾ ਆਪਾਂ ਕਿਸੇ ਨੂੰ ਬੁਲਾਉਣਾ ਬਈ।
ਨਾ, ਆਪਾਂ ਤੈਨੂੰ ਫੋਨ ਲਾਈਦਾ ਗੋ ਫੋਨ ਨੂੰ।
ਜਦੋਂ ਆਪਣੇ ਪਸ਼ੂ, ਹਾਂ, ਜਦੋਂ ਪਸ਼ੂ ਗੱਭਣ ਹੋ ਗਏ ਆ ਨਾ ਤੇ ਵਾਧਾ ਵੀ ਹੈਗਾ ਰੱਬ ਦੀ ਕਿਰਪਾ ਨਾਲ। ਆਈਆਂ ਵੀ ਦੋ ਵੱਛੀਆਂ ਹੀ ਆ, ਉਹ ਤੁਹਾਨੂੰ ਸਾਹਮਣੇ ਆ।
ਹੂੰ
ਐਵੇਂ ਨਹੀਂ ਵੀ ਆਪਾਂ ਗੰਦੇ ਜਿਹੇ ਟੀਕੇ ਭਰਤੇ ਆ। ਵੇਖੋ ਵੱਛੀਆਂ ਪੂਰੀਆਂ ਵਧੀਆ ਵੱਛੀਆਂ ਆਈਆਂ।
ਹੂੰ ਬਹੁਤ ਸੋਹਣਾ।
ਆਹ ਵੱਛੀਆਂ ਆਈਆਂ ਜੀ ਦੋ। ਕਿੰਨਾ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਸੂਈਆਂ ਨੂੰ? ਉਹਦੇ ਸਿੰਗ ਦਾਗਣ ਵਾਲੇ ਹੋਏ ਪਏ ਹਨਾ।
ਉਹ ਤਾਂ ਪਹਿਲੇ ਦਾ ਉਹਨੇ ਤਾਂ ਆਪਣੇ ਰਿਸ਼ਤੇਦਾਰ ਆਏ ਕੋਈ ਦਾਗ ਆ, ਪਹਿਲੀ ਵਾਰ ਢਿੱਲੀ ਹੋ ਗਈ ਸੀਗੀ।
ਹਾਂ ਹਾਂ ਹਾਂ, ਅੱਛਾ, ਔਰਲੀ ਚਾਰਾਂ ਦੀ।
ਉਹ ਢਾਈ ਕੁ ਮਹੀਨਿਆਂ ਦੀ ਪਹਿਲੀ, ਉਰਲੀ ਚਾਰਾਂ ਕੁ ਦੀ ਹੋ ਗਈ।
ਇਹਨਾਂ ਨੂੰ ਬੱਬੂ ਕਾਹਦੇ ਤੇ ਪਾਲੀ ਜਾਂਦਾ ਫਿਰ?
ਹੁਣ ਪਾ ਲਾਇਆ ਮੈਂ ਇਹਨੂੰ ਫੀਡ ਪਾਉਣ ਲੱਗਾ, ਹੁਣ ਲੱਗਿਆ। ਪਹਿਲਾਂ ਉਹ ਪਹਿਲਾਂ ਪਾਈ ਨਹੀਂ ਮੁੱਢ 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 ਤੋਂ ਨਹੀਂ ਪਾਈ, ਹਾਂ ਦੁੱਧ ਤੇ ਨਹੀਂ ਪਹਿਲਾਂ।
ਪਹਿਲਾਂ ਦੁੱਧ ਤੇ ਹੀ ਸੀ, ਪਹਿਲਾਂ ਇਕੱਲੇ ਦੁੱਧ ਤੇ ਹੀ ਸੀ ਹਨਾ, ਪਰ ਫਿਰ ਵੀ ਗਰੋਥ ਸਹੀ ਹੈ, ਵਧੀਆ।
ਹਾਂ ਨਹੀਂ, ਹੁਣ ਪਾਉਣ ਲੱਗ ਗਿਆ ਫੀਡ।
ਅੱਛਾ, ਹੁਣ ਫੀਡ ਪਾਉਣ ਲੱਗ ਗਿਆ। ਆਹ ਵੱਛੀ ਦੇ ਸਿੰਗ ਦਾਗਣ ਵਾਲੇ ਆ ਜੀ।
ਹਾਂ ਹੁਣ ਦੂਜਾ ਕੱਟਾ ਆ ਗਿਆ।
ਆਹ ਵੱਛੀ ਛੋਟੀ ਹੈ ਚਲੋ ਹਜੇ, ਤੇ ਆਹ ਵੱਛੀ ਦੇ ਸਿੰਗ ਦਾਗਦੇ ਆ। ਮੰਨ ਲਓ ਵਾਧਾ ਹੀ ਹੋਇਆ ਰੱਬ ਦੀ ਕਿਰਪਾ ਨਾਲ। ਚਲੋ ਵੀ ਅੱਗੇ ਬਾਈ ਦੇ ਮਤਲਬ ਨੁਕਸਾਨ ਵੀ ਹੋਇਆ। ਬੱਬੂ, ਕਿੰਨੇ ਪਸ਼ੂ ਮਰੇ ਤੇਰੇ?
ਦੋ ਪਸ਼ੂ ਦੋ ਪਸ਼ੂ ਬਾਈ ਹੱਥ ਪਾ ਕੇ ਸੌਣ ਨਾ,
ਅੱਛਾ, ਹੱਥ ਪਾ ਕੇ ਸਵਾਉਣ ਹੀ।
ਦੋਵਾਂ ਦੇ ਜੇਰਾਂ ਨੇ, ਦੋਵਾਂ ਦੇ ਜੇਰਾਂ ਕੱਢੀਆਂ ਸੀ ਉਹਨੇ ਤੇ ਦੋਵਾਂ ਦੇ ਦੋਵੇਂ ਬ- ਬਚੀਆਂ ਨਹੀਂ।
ਹਾਂ, ਅੱਛਾ, ਦੋਵੇਂ ਨਹੀਂ ਬਚੀਆਂ, ਠੀਕ ਹੈ।
ਹਾਂ ਉਹ ਤੋਂ ਬਾਅਦ ਮੈਂ ਤੈਨੂੰ ਹੀ ਸੱਦਦਾ, ਜਾਂ ਸਵਾਈਆਂ ਵੀ ਤੇ ਤੂੰ ਹੀ ਸਵਾਈਆਂ ਆਏ ਉਹ ਵੀ ਤੈਨੂੰ ਸੱਦਣਾ, ਹੋਰ ਬੰਦਾ ਨਹੀਂ ਵਾੜਿਆ ਕਰੇ।
ਹਾਂ ਹਾਂ ਹਾਂ, ਨਹੀਂ ਨਹੀਂ, ਸਹੀ ਹੈ ਫਿਰ ਵੀ ਨੁਕਸਾਨ ਹੋ ਗਿਆ।
ਹਾਂ ਇੱਕ ਇੰਨਾ ਕਹਿ ਜੇ ਤੂੰ ਕ- ਕਹਿ ਦੇਣਾ ਮੇਰੇ ਕੋਲ ਟਾਈਮ ਆ ਜਾਂ ਮੈਂ ਹੱਥ ਨਹੀਂ ਆਵਾਂ ਤੜਕੇ ਆਊਂ, ਮੈਨੂੰ ਆਹ ਬੜਾ ਹੋ ਜਾਂਦਾ। ਜੇ ਹੁਣ ਕਹਿ ਦੇ ਯਾਰ ਮੈਂ ਆਉਣਾ ਹੈ ਤੇ ਮੈਂ ਘਰੇ ਬੈਠਾ, ਤੂੰ ਹੱਥ ਤੇ ਕਰਾਵੇ ਨਾਲ, ਆਹ ਬੜਾ ਹੈ।
ਹਾਂ ਹਾਂ ਹਾਂ, ਇਹ ਮੰਨ ਲਓ ਟਾਈਮ ਦੇ ਪੱਕੇ ਆ ਆਪਾਂ।
ਜਾਂ ਜਵਾਬ ਦੇ ਦਿੰਦਾ। ਹਾਂ ਟਾਈਮ ਦੇ ਪਾਬੰਦ, ਇਹ ਗਰੰਟੀ ਉਹਨਾਂ ਦੀ।
ਹਾਂ, ਵੀ ਐ ਨਹੀਂ ਵੀ ਯਾਰ ਆਪਾਂ ਵੀ ਨਜਾਇਜ਼ ਅਗਲੇ ਦਾ ਟਾਈਮ ਖਰਾਬ ਕਰੀ ਜਾਵਾਂਗੇ, ਵੀ ਚੱਲ ਦੂਰ ਤਾਂ ਮੇਰੀ ਦਿੱਕਤ ਆ, ਲੱਗ ਜਾਂਦੇ।
ਟਾਈਮ ਖਰਾਬ ਕਰਨਾ ਉਹਦਾ ਵਕਤ ਚੱਲ ਅੱਧਾ ਘੰਟਾ ਵੀਹ ਮਿੰਟ ਤਾਂ ਲੱਗ ਜਾਂਦੇ ਆ, ਘੰਟਾ ਵੀ ਲੱਗ ਜਾਂਦਾ, ਦੋ ਘੰਟੇ ਵੀ ਮਰ ਜਾਂਦੇ ਆ। ਕਿਤੇ ਕਹੇ ਚੱਲ ਮੈਂ ਸਾਬਰ ਰੱਖ ਤੇ ਮੈਂ ਆ ਗਿਆ, ਉਹ ਗੱਲ ਹੈ ਨਹੀਂ ਇਹਦੇ ਕੋਲ ਨਾ, ਉਹ ਗੱਲ ਤੇਰੇ ਕੋਈ ਹੈ ਨਹੀਂ ਬਾਈ।
ਹਾਂ, ਉਹ ਗੱਲ ਹੈ ਨਹੀਂ। ਹਾਂ, ਨਹੀਂ ਨਹੀਂ, ਸਹੀ ਹੈ ਬਈ।
ਬਹੁਤ ਬਹੁਤ ਧੰਨਵਾਦ ਤੇਰਾ ਭਰਾ।
ਚਲੋ ਰੱਬ ਸੁੱਖ ਰੱਖੇ ਬਈ, ਐਂ ਲੋਕਾਂ ਦੀ ਸੇਵਾ 'ਚ ਹਾਜ਼ਰ ਰਵਾਂਗੇ। ਧੰਨਵਾਦ ਜੀ। ਵੀਡੀਓ ਨੂੰ ਕਰਿਓ ਜੇ ਸ਼ੇਅਰ ਵੱਧ ਤੋਂ ਵੱਧ, ਲਾਈਕ ਕਮੈਂਟ ਕਰਕੇ ਦੱਸਿਓ ਜੇ ਕਿਵੇਂ ਲੱਗੀ। ਧੰਨਵਾਦ ਜੀ।